ਪਤਾ ਨਹੀਂ ਉਹ ਹੁਣ ਕਿੱਥੇ ਚਲ ਗਏ ਆ। ਇਹਨਾਂ ਨੂੰ ਕਹਿੰਦੀ ਅੱਡੇ ਤੇ ਚੜ੍ਹਾਈ ਆਓ।
ਰਮਨ, ਹੋ ਗਈ ਤਿਆਰ?
ਆਹ, ਤਿਆਰ ਤੇ ਮੈਂ ਹੋ ਗਈ ਆ। ਤੁਸੀਂ ਏਦਾਂ ਕਰੋ, ਮੈਨੂੰ ਅੱਡੇ ਤੇ ਚੜ੍ਹਾਓ, ਛੇਤੀ ਪਹੁੰਚ ਜੂੰਗੀ। ਜੇ ਮੈਂ ਤੁਰ ਕੇ ਗਈ ਤਾਂ ਕਿੰਨਾ ਹੀ ਚਿਰ ਲੱਗ ਜਾਣਾ ਵਾ।
ਚੱਲ ਕੋਈ ਨੀ, ਮੈਂ ਚੜ੍ਹਾ ਦਿੰਦਾ।
ਹਾਂ।
ਰਮਨ, ਜੇ ਤੂੰ ਹੁਣ ਪਿੰਡ ਚੱਲੀ ਆ ਨਾ, ਤੇ ਕੋਈ ਮਾੜੀ ਚੰਗੀ ਨਾ ਕਰਕੇ ਆਈਂ ਉੱਥੇ।
ਉਹ ਨਹੀਂ ਕਰਦੀ ਮਾੜੀ ਚੰਗੀ। ਹੁਣ ਜਿਹੜੀ ਗੱਲ ਉਹ ਤਾਂ ਕਰਨੀ ਬਣੀ ਆ। ਜਿਹੜਾ ਗਲਤ ਆ ਉਹਨੂੰ ਗਲਤ ਕਹਿਣਾ ਪੈਣਾ ਵਾ, ਜਿਹੜਾ ਠੀਕ ਆ ਉਹਨੂੰ ਠੀਕ ਕਹਿਣਾ ਪੈਣਾ ਵਾ।
ਉਹ ਗੱਲ ਉਹ ਤੇ ਤੇਰੀ ਸਹੀ ਆ, ਮੈਨੂੰ ਇਹ ਆ ਮਨ ਮਾਤਾ ਨੇ ਕਿੰਨਾ ਕੁ ਟਾਈਮ ਕੱਢਣਾ ਵਾ, ਅਕਸਰ ਮੁੜ ਕੇ ਤੂੰ ਭਰਜਾਈ ਦੇ ਹੱਥ 'ਚ ਆਉਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਮੈਂ ਮੰਨਦੀ ਆ ਭਰਜਾਈ ਦੇ ਹੱਥ ਵਿੱਚ ਆਉਣਾ ਵਾ। ਹੁਣ ਜਿਹੜੀ ਗੱਲ ਉਹ ਕਰਨੀ ਆ, ਹੁਣ ਉਹਨੇ ਇੰਨਾ ਤੰਗ ਹੋ ਕੇ ਮੈਨੂੰ ਫੋਨ ਕੀਤਾ ਵੀ ਹੁਣੇ ਹੀ ਆ, ਹੁਣੇ ਹੀ ਆ। ਹੁਣ ਸੁਣਾ ਤਾਂ ਸਹੀ ਜਾ ਕੇ ਵੀ ਗੱਲ ਹੈ ਕੀ ਆ।
ਚੱਲ ਸੁਣ ਤੂੰ ਦੋਵਾਂ ਘਰਾਂ ਦੀ, ਮਾਈ ਦੀ ਵੀ ਸੁਣ ਤੇ ਉਹਦੀ ਵੀ ਸੁਣ, ਤੇ ਉੱਥੇ ਬਹੁਤੀਆਂ ਗੱਲਾਂ ਨਾ ਕਰਕੇ ਆਈਂ ਤੂੰ।
ਨਹੀਂ, ਮੈਂ ਗੱਲਾਂ ਕਾਹਦੀਆਂ ਕਰਨੀਆਂ? ਉਹਨਾਂ ਦਾ ਘਰ, ਉਹਨਾਂ ਦਾ ਬਾਰ, ਉਹਨਾਂ ਦੀ ਮਾਤਾ, ਤੇ ਮੈਂ ਕਰੂੰਗੀ ਤੇ ਮੈਂ ਬੁਰੀ ਬਣਨਾ ਵਾ?
ਮੈਂ ਤਾਂ ਹੀ ਤੈਨੂੰ ਆਖਿਆ ਨਾ।
ਚੱਲ ਕੋਈ ਗੱਲ ਨਹੀਂ, ਮੁੰਡਾ ਸਕੂਲੋਂ ਆਊਗਾ ਨਾ, ਉਹਨੂੰ ਰੋਟੀ ਪਾਣੀ ਦੇ ਦਿਓ।
ਚੱਲ ਮੈਂ ਦੇ ਦੂੰਗਾ।
ਪਕਾ ਕੇ ਰੱਖਤਾ ਵਾ ਮੈਂ।
ਚੱਲ ਆ ਫਿਰ ਤੈਨੂੰ ਛੱਡ ਆਵਾਂ।
ਸੱਸ ਦਾ ਸੁਭਾਅ ਨਾ ਮੈਨੂੰ ਚੰਗਾ ਜਿਹਾ ਨਹੀਂ ਲੱਗਾ। ਗੱਲ ਗੱਲ ਤੇ ਪਤਾ ਨਹੀਂ ਗੱਲ ਜਿਹੀ ਕਰੀ ਜਾਂਦੀ ਆ, ਰੁਪਿੰਦਰ ਇਦਾਂ ਕਰਦੀ ਆ, ਰੁਪਿੰਦਰ ਉਦਾਂ ਕਰਦੀ ਆ।
ਸੰਦੀਪ, ਕੀ ਗੱਲਾਂ ਕਰੀ ਜਾਂਦੀ ਆ?
ਕੁਝ ਨਹੀਂ, ਰੁਪਿੰਦਰ ਕੋਲ ਗਏ ਸੀ ਨਾ ਆਪਾਂ।
ਹਾਂ ਹਾਂ।
ਤੇ ਸੱਸ ਉਹਦੀ ਮੈਨੂੰ ਮਿਲੀ ਸੀ ਨਾ।
ਹਾਂਜੀ।
ਤੇ ਗੱਲਾਂ ਜਿਹੀਆਂ ਨਹੀਂ ਚੰਗੀਆਂ ਕਰਨ ਡਈ।
ਕੀ ਕਹਿੰਦੀ?
ਕਹਿੰਦੀ ਰੁਪਿੰਦਰ ਕੰਮ ਨਹੀਂ ਕਰਦੀ, ਰੁਪਿੰਦਰ ਆਹ ਵਾ ਜੇ ਆ।
ਅੱਛਾ।
ਤੇ ਰੁਪਿੰਦਰ ਵੀ ਨਾ ਪਹਿਲਾਂ ਆਪਣੇ ਪੇਕੇ ਕੰਮ ਨਹੀਂ ਕਰਦੀ ਹੁੰਦੀ ਸੀ।
ਅੱਛਾ।
ਤੁਰੀ ਫਿਰਨਾ, ਮਾਂ ਨੇ ਰੋਟੀ ਪਕਾਤੀ ਤੇ ਖਾ ਲਈ, ਕਦੀ ਕਿਤੇ ਚੱਲ ਗਈ, ਸਹੇਲੀਆਂ ਦੇ ਨਾਲ ਚੱਲ ਗਈ।
ਠੀਕ।
ਹੁਣ ਉੱਥੇ ਕੰਮ ਕਰਨਾ ਪੈਂਦਾ ਵਾ।
ਤਾਂ ਉਹ ਸੱਸ ਲੜਦੀ ਹੋਣੀ ਫਿਰ।
ਤਾਂ ਹੀ ਸੱਸ ਲੜਦੀ ਆ, ਸੱਸ ਵੀ ਸੱਚੀ ਆ।
ਠੀਕ ਹੈ, ਠੀਕ। ਨਹੀਂ, ਲਵਲੀ ਦਾ ਸੁਭਾਅ ਤਾਂ ਬਹੁਤ ਵਧੀਆ।
ਨਹੀਂ, ਲਵਲੀ ਉਹਦਾ ਭਾਜੀ ਦਾ ਸੁਭਾਅ ਚੰਗਾ ਵਾ।
ਠੀਕ ਹੈ, ਠੀਕ ਹੈ। ਘਰ ਬਾਰ ਤਾਂ ਬਹੁਤ ਵਧੀਆ।
ਨਹੀਂ, ਘਰ ਬਾਰ ਵਧੀਆ ਬਣਾਇਆ ਉਹਨਾਂ ਨੇ।
ਉਹ 8-10 ਕਿੱਲੇ ਪੈਲੀ ਵੀ ਹੈ ਕਹਿੰਦੇ।
ਹਾਂਜੀ।
ਫਿਰ ਮਾਤਾ ਦੀ ਸੇਵਾ ਤੇ ਕਰਨੀ ਪੈਣੀ ਹੈ।
ਨਹੀਂ, ਉਹ ਤੇ ਕਰਨੀ ਪੈਣੀ ਆ।
ਹਨਾ?
ਇਹਨੂੰ ਕਰਨੀ ਪੈਣੀ ਸੇਵਾ।
ਤੇ ਫਿਰ ਲੜਦੀ ਕਿਉਂ, ਕਿਹੜੀ ਗੱਲੋਂ ਲੜਦੀ?
ਇਹਦਾ ਹੀ ਆ ਸਾਰਾ ਘਰ ਬਾਰ, ਇਹਨੇ ਸਾਂਭਣਾ ਵਾ।
ਹਾਂ।
ਕੱਲ ਨੂੰ ਮਾਤਾ ਨੇ ਕਿੰਨਾ ਕੁ ਚਿਰ ਰਹਿਣਾ ਕਿਤੇ?
ਸਹੀ ਗੱਲ ਆ।
ਉਹ ਤੇ ਵਿਚਾਰੀ ਆਪ ਬਿਮਾਰ ਰਹਿੰਦੀ ਆ, ਦਵਾਈਆਂ ਦੇ ਸਿਰ ਤੇ ਡਈ ਆ।
ਆ ਉਦੋਂ ਵੀ ਕਹਿਣੀ ਮੈਂ ਦਵਾਈ ਖਾਧੀ ਹੋਣੀ ਹੈ।
ਹਾਂਜੀ ਹਾਂਜੀ, ਤੇ ਕਰਨਾ ਤਾਂ ਹੁਣ ਇਹਨੂੰ ਹੀ ਪੈਣਾ ਸਾਰਾ।
ਸਹੀ ਗੱਲ ਆ, ਸਹੀ ਗੱਲ ਆ।
ਤੇ ਹੁਣ ਚਾਹੁੰਦੀ ਆ ਕਿ ਮੈਂ ਜਿੱਦਾਂ ਦੇ ਪੇਕੇ ਕਰਦੀ ਰਹੀ ਆ, ਉਦਾਂ ਹੀ ਸਹੁਰੇ ਕਰਾਂ। ਹੁਣ ਸਹੁਰੇ ਤੁਹਾਨੂੰ ਪਤਾ ਹੀ ਆ, ਸੱਸ ਕਰਨ ਦਿੰਦੀ ਆ? ਉਹਦੀ ਮਰਜ਼ੀ ਨਾਲ ਬਾਹਰ ਜਾਣਾ, ਉਹਦੀ ਮਰਜ਼ੀ ਨਾਲ ਕੰਮ ਕਰਨਾ।
ਸਹੀ ਗੱਲ ਆ।
ਉਹ ਤੇ ਫਿਰ ਸਹੀ ਬੋਲਦੀ ਆ।
ਨਹੀਂ, ਤੂੰ ਫੋਨ ਕਰਕੇ ਨਾ ਸਮਝਾਵੀਂ ਉਹਨੂੰ ਇੱਕ ਵਾਰੀ।
ਮੈਂ ਤੇ ਉਦਾਂ ਬਥੇਰਾ ਸਮਝਾਇਆ ਸੀ ਉੱਥੇ ਵੀ ਕਿ ਚੱਲ ਤੂੰ ਰਲ ਮਿਲ ਕੇ ਰਿਹਾ ਕਰ, ਨੂੰਹ ਸੱਸ ਤੇ ਤੁਸੀਂ ਹੈਗੀਆਂ ਵਾ।
ਹਾਂ।
ਹੋਰ ਕਿਹੜਾ ਕੋਈ ਹੈਗਾ ਵਾ, ਨਾ ਦਰਾਣੀ ਨਾ ਜਠਾਣੀ ਆ।
ਠੀਕ ਆ, ਇਹ ਤੇ ਗੱਲ ਹੈਗੀ ਆ।
ਹਾਂਜੀ, ਨਨਾਣ ਵਾ, ਉਹ ਆਉਂਦੀ ਜਾਂਦੀ ਆ, ਬਸ ਇਦਾਂ ਹੀ ਆ।
ਠੀਕ ਆ।
ਚਲੋ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਂਦੀ ਤੁਹਾਡੇ ਲਈ।
ਚੱਲ ਲੈ ਆ।
ਹਾਏ ਰੱਬਾ, ਇੰਨੀ ਗਰਮੀ ਆ ਨਾ, ਤੁਰ ਤੁਰ ਕੇ ਬੁਰਾ ਹਾਲ ਹੋ ਗਿਆ। ਲਵਲੀ ਵੀ ਪਤਾ ਨਹੀਂ ਕਿੱਥੇ ਗਿਆ ਹੋਊਗਾ, ਫੋਨ ਨਹੀਂ ਉਹਨੇ ਚੁੱਕਿਆ। ਚੱਲ ਮੈਨੂੰ ਅੱਡੇ ਤੋਂ ਲੈ ਆਉਂਦਾ, ਮੇਰੀ ਵੀ ਜਾਨ ਸੌਖੀ ਰਹਿੰਦੀ। ਇੱਕ ਤਾਂ ਗਰਮੀ ਆ ਲੈ, ਗੇਟ ਵੀ ਖੁੱਲਾ ਵਾ। ਮੰਮੀ ਤੇ ਬੈਠੀ ਆ ਸਾਹਮਣੇ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਕਾਹਦੇ ਤੇ ਆਈ ਆ? ਹੈਂ?
ਮੈਂ ਤੁਰ ਕੇ ਆਈ ਆ।
ਹਾਏ, ਤੂੰ ਫੋਨ ਕਰ ਦਿੰਦੀ ਓ ਲਵਲੀ ਤੇਰੀ ਜਾ ਕੇ ਲੈ ਆਉਣਾ ਸੀ।
ਫੋਨ ਮੈਂ ਕੀਤਾ ਸੀ ਤੇ ਲਵਲੀ ਨੇ ਚੁੱਕਿਆ ਨਹੀਂ, ਪਤਾ ਨਹੀਂ ਵੀ ਘਰੇ ਹੀ ਆ ਲਵਲੀ?
ਹੈਂ? ਆਨੇ ਘਰੇ ਹੀ ਆ ਦੋਵੇਂ, ਦੋਵੇਂ ਜੀ ਘਰ ਵਾ।
ਪਤਾ ਨਹੀਂ ਫੋਨ ਫੇਰ ਚੁੱਕਿਆ ਨਹੀਂ। ਅੱਛਾ, ਹੋਰ ਤੁਸੀਂ ਸੁਣਾਓ, ਤੁਸੀਂ ਠੀਕ ਜੇ?
ਆਹੋ। ਨਹੀਂ, ਚੰਗਾ ਹਾਲ ਵਾ, ਦਵਾਈ ਆਂਦੀ ਹੁਣ।
ਅੱਛਾ।
ਅੱਜ ਹੀ ਆਂਦੀ ਸਵੇਰੇ ਜਾ ਕੇ।
ਹਾਂ।
ਤੇ ਦਸ ਦੜਾਈ ਦਿੱਤੀ ਉਹਨੇ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਦਵਾਈ ਟਾਈਮ ਨਾਲ ਖਾਂਦੇ ਰਹੇ।
ਹਾਂ। ਨਹੀਂ, ਤੂੰ ਫੋਨ ਤਾਂ ਕਰ ਲੈਂਦੀ ਆ, ਮੈਂ ਆਉਣ ਲੱਗੀ ਆ। ਹੈਂ?
ਮੈਂ ਫੋਨ ਲਵਲੀ ਨੂੰ ਕੀਤਾ ਸੀ, ਉਹਨੇ ਚੁੱਕਿਆ ਨਹੀਂ, ਪਤਾ ਨਹੀਂ ਸੁੱਤਾ ਸੱਤਾ ਵਾ ਕਿ ਕੀ ਗੱਲ ਵਾ।
ਆਹੋ। ਕਿਤੇ ਗਾਂਹ ਪਿਛਾਂਹ ਹੋਇਆ ਹੋਣਾ ਫਿਰ।
ਆਹੋ, ਤੇ ਨਹੀਂ ਤੇ ਮੈਂ ਤਾਂ ਤੁਰ ਕੇ ਆਈ, ਇੰਨੀ ਗਰਮੀ ਆ।
ਤੇ ਹਵੇਲੀ ਵੱਲ ਹਵੇਲੀ ਵੱਲ ਗਈ ਹੋਣੀ ਆ।
ਆ ਤੇ ਇੰਨਾ ਬੁਰਾ ਹਾਲ ਮੇਰਾ ਰਾਹ ਦੇ ਵਿੱਚ ਹੋ ਗਿਆ, ਕਿਤੇ ਗੱਲ ਨਹੀਂ ਕਰਨ ਵਾਲੀ।
ਅੱਛਾ,
ਆਹੋ।
ਪੁੱਤ ਪਾਣੀ ਲਿਆ। ਹਾਂ, ਹੈਂ? ਉੱਠ ਪਾਣੀ ਲਿਆ, ਪਿਆਲ ਇਹਨੂੰ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਹੂ, ਕੀ ਹਾਲ ਚਾਲ ਆ?
ਹਾਂਜੀ ਵਧੀਆ, ਆ ਲਓ ਪਾਣੀ। ਆ ਲਓ ਮੈਂ।
ਇਹ ਦੱਸ ਵੀ ਪਾਣੀ ਚਾਹ ਪੀਣੀ ਪਹਿਲਾਂ ਕਿ ਰੋਟੀ ਖਾਣੀ ਆ? ਹੈਂ?
ਨਹੀਂ ਮੰਮੀ, ਮੈਂ ਰੋਟੀ ਖਾ ਕੇ ਹੀ ਆਈ ਹਾਂ ਪਕਾ ਕੇ ਨਾ।
ਹੈਂ? ਐਵੇਂ ਝੂਠ ਨਾ ਮਾਰੀ।
ਨਹੀਂ ਨਹੀਂ, ਰੋਟੀ ਮੈਂ ਖਾਈ, ਚਾਹ ਘੁੱਟ ਪੀਨੇ ਆ।
ਜੋ ਕਿਤੇ ਜਾਣਾ ਹੋਵੇ ਤੇ ਰੋਟੀ ਨਹੀਂ ਲੰਘਦੀ ਵੀ ਮੈਂ ਵੇਲੇ ਸਿਰ ਜਾਵਾਂ, ਆਹ ਗੱਲ ਹੁੰਦੀ ਆ।
ਨਹੀਂ, ਮੈਂ ਪਕਾਈ ਸੀ ਤੇ ਮੈਂ ਦੋ ਫੁਲਕੇ ਖਾ ਲਏ ਸੀ ਫਿਰ।
ਹੂੰ।
ਚਲੋ ਮੈਂ ਚਾਹ ਬਣਾਉਣੀ ਆ ਮੈਂ।
ਚੱਲ ਪਿੰਦਰ ਚਾਹ ਬਣਾ ਲਿਆ ਹੁਣ। ਹਾਂ, ਚਾਹ ਲਿਆ ਆ।
ਮੰਮੀ, ਘਰ ਕੋਈ ਗੱਲਬਾਤ ਹੋਈ ਸੀ?
ਹਾਂ। ਗੱਲ ਤਾਂ ਅੜੀਏ ਕੋਈ ਨਹੀਂ ਹੋਈ, ਇਹਦੀ ਮਾਸੀ ਦੀ ਕੁੜੀ ਆਈ ਸੀ ਉਹ।
ਹਾਂ।
ਤੇ ਉਹੀ ਸੌਦਾ ਖਣੀ ਹੈ ਨਹੀਂ, ਮੈਨੂੰ ਉਹਨੇ ਦੱਸਿਆ ਨਹੀਂ ਵੀ ਹੈ ਨਹੀਂ ਸੌਦਾ ਘਰ।
ਅੱਛਾ।
ਤੇ ਆਂਦੀ ਸੌਦਾ, ਮੈਂ ਤੇ ਹੁਣ ਪੈਸੇ ਬੈਂਕ ਦੇ ਵਿੱਚ ਕਢਾਊਂ ਤੇ ਫੇਰ ਹੀ ਲਿਆਉਂਗੀ, ਤੁਸੀਂ ਵੀ ਜਿੱਦਾਂ ਹੁੰਦਾ ਲੈ ਆਓ।
ਹੂੰ ਹੂੰ।
ਤੇ ਜੇ ਨਹੀਂ ਤੂੰ ਆਪਣੇ ਕੋਲ ਲਿਆ ਕੇ ਤੇ ਸੌਦਾ ਲਿਆਇਆ ਤੇ ਮੁੜ ਕੇ ਮੈਂ ਤੈਨੂੰ ਦੇ ਦੂੰਗੀ, ਇਹ ਕਿਹੜੀ ਗੱਲ ਵਾ।
ਆਹੋ।
ਇਹ ਤਾਂ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਉੱਤੋਂ ਹੀ ਹੈ।
ਮੈਨੂੰ ਨਾ ਮੰਮੀ ਲਵਲੀ ਨੇ ਫੋਨ ਕੀਤਾ ਸੀਗਾ।
ਅੱਛਾ।
ਤੇ ਮੈਂ ਤਾਂ ਕਿਹਾ ਸੁੱਖ ਹੋਵੇ ਸਹੀ, ਬੜੀਆਂ ਵੱਧ ਘੱਟ ਜਿਹੀਆਂ ਗੱਲਾਂ ਡਿਆ ਸੀ ਕਰਨ।
ਹੂੰ।
ਤੇ ਉਦਾਂ ਤੇ ਮੈਂ ਅਜੇ 2 ਦਿਨ ਠਹਿਰ ਕੇ ਹੀ ਆਉਣਾ ਸੀ, ਤੇ ਮੈਨੂੰ ਕਹਿੰਦਾ ਵੀ ਕੱਲ ਹੀ ਆ।
ਅੱਛਾ। ਹਾਂ।
ਫਿਰ ਮੈਨੂੰ ਇਹ ਹੋਇਆ ਵੀ ਪਤਾ ਨਹੀਂ ਕੀ ਗੱਲ ਹੋਈ ਆ, ਚੱਲ ਮੈਂ ਜਾ ਕੇ ਪਤਾ ਤੇ ਲਵਾਂ।
ਇਹ ਫਿਕਰ ਫਿਕਰ ਹੋ ਗਿਆ ਨਾ ਫਿਰ ਇਸ ਗੱਲ ਦਾ।
ਆਹੋ, ਇਹਨਾਂ ਨੂੰ ਵੀ ਨਾ ਮੈਂ ਦੱਸਣ ਜੋਗੀ ਸਾਰੀ ਗੱਲ।
ਹਾਂ। ਹੂੰ।
ਤੇ ਫਿਰ ਮੈਂ ਕਿਹਾ ਵੀ ਅੱਜ ਮੈਂ ਜਾਣਾ ਹੀ ਜਾਣਾ ਵਾ। ਇਹ ਮੈਨੂੰ ਸਗੋਂ ਡੱਕਣ ਡੇ ਵੀ ਅੱਜ ਨਾ ਜਾ, 4 ਦਿਨ ਕੱਢ ਲਾ ਜੇ। ਤੇ ਹੁਣ ਫੋਨ ਕੀਤਾ ਸੀ ਤੇ ਰਿਹਾ ਨਹੀਂ ਜਾਂਦਾ ਮੇਰੇ ਕੋਲ।
ਅੱਛਾ। ਨਹੀਂ, ਮੈਂ ਇਹਨੂੰ ਇੰਨੀ ਗੱਲ ਕਹੀ, ਮੈਂ ਕਿਹਾ ਭੈਣ ਆਪਣੀ ਨੂੰ ਫੋਨ ਕਰ, ਰਾਜੀ ਬਾਜੀ ਪੁੱਛੀ।
ਹਾਂ।
ਕਹਿੰਦਾ ਨਹੀਂ ਮੈਂ ਕੀਤਾ, ਆਉਣੀ ਵਾਲੀ ਆ ਹੁਣ ਇਹ। ਇੰਨੀ ਕੁ ਗੱਲ ਮੈਨੂੰ ਇਹਨੇ ਦੱਸੀ ਆ।
ਅੱਛਾ। ਚੱਲ ਇਹ ਆ ਮੰਮੀ,
ਹੈਂ, ਪਤਾ ਨਹੀਂ ਵੀ ਸੁਭਾਅ ਕਿਸ ਤਰ੍ਹਾਂ ਦਾ ਹੁੰਦਾ ਜਾਂਦਾ। ਮੈਂ ਤਾਂ ਆਹ ਵੇਖ ਵੇਖ ਇਹਨਾਂ ਦੇ ਸੁਭਾਅ ਵੱਲ ਐਵੇਂ ਹੁੰਦੀ ਆ ਹੋਰ ਤਰ੍ਹਾਂ ਹੀ।
ਚੱਲ ਕੋਈ ਗੱਲ ਨਹੀਂ, ਨਿਆਣੇ ਸਿਆਣੇ ਆ, ਜੇ ਕਿਸੇ ਵੇਲੇ ਗੱਲ ਵੀ ਕਰ ਲੈਂਦੇ ਆ ਨਾ, ਚੁੱਪ ਕਰ ਰਹੀਦਾ ਹੁੰਦਾ, ਕੀ ਕਰਨਾ ਫਿਰ।
ਪਰ ਹੁਣ ਸਾਰੀ ਗੱਲ ਥੋੜ੍ਹੀ ਹੁਣ ਧੀਆਂ ਭੈਣਾਂ ਨੂੰ ਦੱਸੀ ਜਾਂਦੀ ਆ। ਆਪਣੀ ਲਿਮਟ 'ਚ ਆਪ ਰਹਿਣਾ ਪੈਂਦਾ ਘਰ ਵਿੱਚ। ਹੂੰ।
ਆਹੋ, ਇਹ ਤਾਂ ਗੱਲ ਹੈ ਵਾ, ਕਿਸੇ ਟਾਈਮ ਘਰ ਚੀਜ਼ ਹੁੰਦੀ ਆ, ਕਿਸੇ ਟਾਈਮ ਨਹੀਂ ਵੀ ਹੁੰਦੀ, ਤੇ ਟਾਈਮ ਪਾਸ ਆਪਣਾ ਕਰਨਾ ਚਾਹੀਦਾ ਵਾ।
ਹਾਂ। ਮੈਂ ਸਗੋਂ ਮੈਂ ਤੂੰ ਪਕੌੜੇ ਕੱਢ ਲਾ, ਤੇ ਆਂਦੀ ਵੀ ਹੁਣ ਆਂਦੀ ਵੀ ਉਹ ਤੇ ਵੇਸਣ ਹੀ ਹੈ ਨਹੀਂ ਉੱਥੇ ਅੱਧਾ।
ਤੇ ਦੱਸ ਜੇ ਵੇਸਣ ਹੈ ਨਹੀਂ, ਸੌਦਾ ਤੂੰ ਹੀ ਵੇਖਣਾ ਹੁੰਦਾ ਵਾ ਤੇ ਵੇਖ ਕੇ ਇਹਨੇ ਦੱਸਣਾ ਵਾ।
ਹਾਂ। ਨਹੀਂ, ਜਿਹੜਾ ਵਰਤਣ ਡਿਆ ਚੁੱਲ੍ਹੇ ਗਾੜੀ, ਉਹ ਦੱਸੇ, ਲਿਖ ਕੇ ਦੇ ਵੀ ਆਹ ਲਓ ਸੌਦਾ ਹੈ ਨਹੀਂ ਜੇ। ਹੈਂ।
ਚੱਲ ਕੋਈ ਗੱਲ ਨਹੀਂ।
ਵੀ ਆਪ ਹੀ ਵਰਤਾਂ, ਪ੍ਰਾਹੁਣੇ ਦੇ ਆਇਆ ਗਿਆ ਹੀ ਵਰਤਣਾ ਵਾ, ਇਹਦੇ ਵਿੱਚ ਕੋਈ ਗੱਲ ਹੀ ਨਹੀਂ ਹੈਗੀ।
ਮੈਂ ਲਵਲੀ ਨੂੰ ਨਾ ਪੁੱਛਦੀ ਆ ਤੇ ਤੂੰ ਵੀ ਦੱਸ, ਤੁਹਾਡੇ ਲਾਗੇ ਬਾਲੂੰਗੀ।
ਹਾਂ, ਨਹੀਂ, ਪੁੱਛ ਲਾ ਤੂੰ। ਹਾਂ।
ਠੀਕ ਵਾ ਨਾ?
ਨਹੀਂ, ਪੁੱਛ ਲਾ ਤੂੰ।
ਵੀ ਸਭ ਕੁਝ ਤੁਹਾਡੇ ਜੋਗਾ ਹੀ ਆ ਤੇ ਏਦਾਂ ਨਾ ਕਰੋ, ਲੋਕੀ ਤਮਾਸ਼ਾ ਵੇਖਣਗੇ, ਮੂੰਹ ਜੋੜ ਜੋੜ ਗੱਲਾਂ ਕਰਨਗੇ।
ਆ ਫਿਰ ਨਿੱਕੀ ਗੱਲ ਫਿਰ ਵੱਡੀ ਗੱਲ ਤੇ ਹੁੰਦੀਆਂ ਹੀ ਆ ਸਾਰੀਆਂ।
ਆਹੋ, ਵੀ ਨਹੁੰ ਆਈ ਆ ਤੇ ਨਹੁੰ ਸੱਸ ਹੁਣ ਲੜਨ ਡਈਆਂ, ਬੋਲਣ ਡਈਆਂ ਵਾ।
ਆਹੋ। ਆਹ।
ਲੋਕਾਂ ਨੂੰ ਤਾਂ ਅੱਗੇ ਹੀ ਮੌਕਾ ਚਾਹੀਦਾ ਵਾ।
ਆਹ, ਠੀਕ ਆ।
ਤੇ ਕਿਉਂ ਦੇਣਾ ਵਾ ਆਪ ਮੌਕਾ?
ਨਹੀਂ, ਇਹ ਲੜਨ ਵਿੱਚ ਗੱਲ ਹੀ ਕੋਈ ਨਹੀਂ ਗੀ, ਘਰ ਇਹਨਾਂ ਦਾ ਬਾਹਰ ਇਹਨਾਂ ਦਾ, ਮੈਂ ਕਿਹੜਾ ਕਿਤੇ ਲੈ ਚੱਲੀ ਆ, ਹੈਂ। ਸਾਰੇ ਪੈਸਾ ਧੇਲਾ ਇਹਨਾਂ ਜੋਗਾ ਹੀ ਆ, ਜੇ ਕਣਕ ਦੇ ਵੱਟੇ ਤਾਂ ਵੀ, ਜੇ ਕਮਾਦ ਦੇ ਵਿੱਚ ਤਾਂ ਵੀ। ਚਲੋ ਆ ਤੁਸੀਂ ਕਰ ਲਾ ਸਹਿਮਤੀ ਨਾਲ ਗੱਲ, ਲੜਨਾ ਨੀ ਗਾ, ਵੀ ਤੁਹਾਨੂੰ ਮੈਂ ਪੈਸੇ ਵੀ ਸਾਰੇ ਦਵਾ ਦਿੰਦੀ ਹਾਂ।
ਚੱਲ ਕੋਈ ਨਹੀਂ, ਮੈਂ ਪੁੱਛਦੀ ਆ ਵੀ ਤੂੰ ਕੀ ਚਾਹੁੰਦਾ ਵਾ।
ਨਹੀਂ, ਜ਼ਿੰਮੇਦਾਰੀ 'ਚ ਸਮਝਣ ਆਪਣੀ, ਕੋਈ ਗੱਲ ਨਹੀਂ ਗੀ। ਫਿਰ ਮੈਂ ਇਹਨਾਂ ਤੋਂ ਪੁੱਛੂੰਗੀ ਵੀ ਇੰਨੇ ਪੈਸੇ ਤੇ ਇੰਨੇ ਤੇ ਗਏ ਕਿੱਥੇ, ਦੱਸੋ ਤੁਸੀਂ ਮੈਨੂੰ ਦੱਸੋ।
ਆਹ ਆਹੋ, ਹੈ ਤੇ ਸਭ ਕੁਝ ਇਹਨਾਂ ਦਾ ਹੀ ਆ।
ਇਹਨਾਂ ਦਾ ਹੀ ਸਭ ਕੁਝ ਵਾ ਫਿਰ।
ਤੇ ਇਹਨਾਂ ਨੂੰ ਆਪ ਸਮਝ ਆਉਣੀ ਚਾਹੀਦੀ ਆ।
ਆਹੋ। ਸੌਦਾ ਹੈ ਨਹੀਂ ਉੱਥੇ ਲਿਖਦਾ ਤੇ ਸੌਦਾ ਲੈ ਆਉਂਦਾ ਤੇ ਦੂਸਰੇ ਦਿਨ ਪੈਸੇ ਘਰ ਕਢਾ ਕੇ ਬੈਂਕ 'ਚੋਂ ਤੇ ਸੌਦੇ ਦੇ ਆਉਂਦੇ ਉੱਥੇ। ਸਾਨੂੰ ਕਿਹੜਾ ਕੋਈ ਸੌਦਾ ਨੀ ਗਾ ਦਿੰਦਾ।
ਨਹੀਂ, ਲਵਲੀ ਕੋ ਪੈਸਾ ਭਲਾ ਕੋਈ ਵੀ ਨਹੀਂ ਹੈਗਾ?
ਇਹ ਮਹਾਰਾਜ ਜਾਣੇ, ਮੈਨੂੰ ਨਹੀਂ ਉਹ ਕਿਸੇ ਦਾ ਵੀ ਪਤਾ। ਇਹ ਹੈਗਾ ਨਹੀਂ ਗਾ। ਉਹਦੇ ਕੋਲ ਵੀ ਹੋਣਗੇ, ਮੈਂ ਤਾਂ ਇਹਦੇ ਕੋਲ ਵੀ ਹੋਣਗੇ।
ਵੇਖਾਂ ਹਾਂ, ਕਿੱਡੇ ਮਾਵਾਂ ਧੀਆਂ ਨੇ ਨਾ ਕੰਨ ਜੋੜੇ ਇੱਕ ਦੂਜੇ ਦੇ ਨਾਲ, ਕਿੱਦਾਂ ਡਈਆਂ ਵੇ ਗੱਲਾਂ ਬਾਤਾਂ ਨੂੰ। ਇਸੇ ਕੰਮ ਤੇ ਲੱਭਣ ਦੀ ਸੀ ਵੀ ਇਹ ਵਾਲੇ ਕੰਮ ਕਰਾਂ, ਤਾਂ ਹੀ ਤੇ ਕਹਿੰਦੀ ਵੀ ਇੱਥੇ ਹੀ ਬਹਿ ਜਾ। ਉਹਨੂੰ ਗਾਂਹ ਅੰਦਰ ਵੀ ਨਹੀਂ ਆਉਣ ਦਿੱਤਾ। ਉੱਥੇ ਹੀ ਪਾਣੀ ਮੰਗਾ ਲਿਆ ਵਾ, ਉੱਥੇ ਹੀ ਹੁਣ ਚਾਹ ਪੀ ਲੈਣੀ ਆ, ਉੱਥੇ ਹੀ ਭੈਣ ਨੇ ਗੱਲਾਂ ਬਾਤਾਂ ਕਰਕੇ ਤੇ ਚੱਲ ਮੁੜ ਕੇ ਕਹਿਣਾ ਮੈਂ ਜਾਨੀ ਆ। ਨਿਆਣਾ ਘਰ ਵਾ, ਘਰ ਮੁੰਡਾ ਇਕੱਲਾ ਵਾ, ਕਰਨਾ ਇਹਨੇ ਕੀ ਆ? ਇਹਨੇ ਜਾਣ ਕੇ ਵੀ ਫੋਨ ਲਾ ਕੇ ਬਹਿ ਗਏ ਆ ਉਹਨੂੰ। ਇਹਨੇ ਵੀ ਮਾਂ ਵੱਲ ਦੀ ਗੱਲ ਕਰਨੀ, ਮਾਂ ਹੀ ਚੰਗੀ ਲੱਗਦੀ ਆ ਉਹਨੂੰ ਵੀ। ਐਵੇਂ ਜਾਣ ਕੇ ਉਹ ਗੱਲ ਉਸੇ ਵੇਲੇ ਫੋਨ ਲਾਤਾ ਇਹਨਾਂ ਨੇ। ਮੈਨੂੰ ਪਹਿਲਾਂ ਦੱਸਦੇ ਤਾਂ ਮੈਂ ਸੱਦਣਾ ਹੀ ਨਹੀਂ ਇਹਨੂੰ। ਸਵਾਦ ਲੈਣ ਆਉਂਦੀ ਇਹ ਵੀ।
ਲਵਲੀ, ਗੱਲ ਸੁਣ ਹਾਂ ਮੇਰੀ।
ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਬਸ ਠੀਕ ਠਾਕ ਆ, ਵਧੀਆ। ਮੈਂ ਤੇ ਸੁੱਤਾ ਸੀ।
ਸੁੱਤਾ ਸੀ? ਮੈਂ ਤਾਂ ਤੈਨੂੰ ਫੋਨ ਕੀਤਾ ਸੀ, ਤੂੰ ਫੋਨ ਨਹੀਂ ਚੁੱਕਿਆ। ਮੈਂ ਫਿਰ ਅੱਡੇ ਤੋਂ ਤੁਰ ਕੇ ਆਈ ਹੁਣ।
ਉਹ ਫੋਨ ਚਾਰਜ ਲੱਗਾ ਸੀ ਉਹ ਅੰਦਰ।
ਅੱਛਾ।
ਤੇ ਉਹ ਹੁਣ ਵੇਖਿਆ ਮੈਂ ਤੇ ਹੁਣ ਮਿਸ ਕਾਲ ਆਈਆਂ ਉੱਤੇ।
ਆਹੋ, ਤੇ ਮੈਂ ਫਿਰ ਗਰਮੀ 'ਚ ਤੁਰ ਕੇ ਆਈ, ਬੁਰਾ ਹਾਲ ਹੋ ਗਿਆ ਇੰਨੀ ਗਰਮੀ 'ਚ।
ਕਦੋਂ ਕਦੇ ਆਏ ਜੀ?
ਮੈਂ ਆਈ ਅਜੇ ਹੁਣੇ, ਪਾਣੀ ਧਾਣੀ ਪੀਤਾ ਵਾ।
ਅੱਛਾ ਅੱਛਾ।
ਹਾਂ।
ਚਲੋ ਵਧੀਆ, ਠੀਕ ਠਾਕ ਆ ਭਾਜੀ ਹੁਣੀ?
ਹਾਂ, ਠੀਕ ਠਾਕ, ਵਧੀਆ ਸਭ, ਤੂੰ ਦੱਸ।
ਬਸ ਠੀਕ ਠਾਕ ਆ, ਵਧੀਆ ਵਾ।
ਤੇ ਤੂੰ ਫੋਨ ਬੜੀ ਕੂਕੀ ਨਾਲ ਮੈਨੂੰ ਕੀਤਾ ਸੀ, ਗੱਲ ਹੈ ਕੀ ਆ? ਮੈਂ ਤਾਂ ਫਿਕਰ 'ਚ ਭੱਜੀ ਆਈ ਆ।
ਉਹ ਗੱਲ ਭੈਣ ਕੀ ਹੋਣੀ ਆ, ਉਦਣ ਆਏ ਸੀ ਨਾ ਰਿਸ਼ਤੇਦਾਰ ਤੇ ਰੁਪਈਆ ਮੰਗਿਆ 2000, ਮਾਤਾ ਨੇ ਉਹ ਨਹੀਂ ਦਿੱਤਾ।
ਹਾਂ। ਹਾਂ। ਹਾਂ।
ਹੁਣ ਘਰ ਸਮਾਨ ਕੋਈ ਨਹੀਂ।
ਅੱਛਾ।
ਹੁਣ ਮਾਤਾ ਕਹਿੰਦੀ ਆ ਵੀ ਕੱਲਾ ਕੱਲਾ ਜੀ ਮੈਨੂੰ ਕਹੇ ਵੀ ਘਰ ਸਮਾਨ ਨਹੀਂ ਤੇ ਫੇਰ ਲਿਆ ਕੇ ਦੇਣਾ। ਹੁਣ ਘਰ ਦਾ 15,000 ਤੇ ਚਾਹੀਦਾ ਹੀ ਆ ਨਾ।
ਲਵਲੀ, ਮੇਰੀ ਗੱਲ ਸੁਣ, ਤੇਰੇ ਕੋਲ ਪੈਸਾ ਕੋਈ ਵੀ ਨਹੀਂ ਹੈਗਾ?
ਸਾਰੇ ਦੇ ਇਹਦੇ ਅਕਾਊਂਟ 'ਚ ਵਾ। ਹੁਣ ਕਣਕ ਦੇ ਵੀ ਇਹਦੇ ਅਕਾਊਂਟ 'ਚ ਵਾ ਤੇ ਗੰਨੇ ਦੇ ਵੀ ਇਹਦੇ ਅਕਾਊਂਟ 'ਚ ਵਾ।
ਪਹਿਲਾਂ ਹੀ ਇਹਦੇ ਅਕਾਊਂਟ 'ਚ ਪਾਉਂਦਾ ਰਿਹਾ ਵਾਂ ਮੈਂ।
ਚੱਲ ਕੋਈ ਗੱਲ ਨਹੀਂ, ਜੇ ਉਹਦੇ ਕੋਲ ਹੀ ਤੇ ਮਿੱਠਾ ਪਿਆਰਾ ਹੋ ਕੇ ਹੌਲੀ ਨਾਲ ਪੈਸੇ ਲੈ ਲੈਂਦਾ, ਰੌਲਾ ਪਾਇਆ ਜਿਆਦੀ ਗੱਲ ਵਾ।
ਓਏ ਉਹ ਮੈਂ ਤੇ ਇੰਨੀ ਗੱਲ ਹੀ ਕਹੀ ਵੀ ਮੈਨੂੰ ਦਈ ਰੁਪਈਆ 2000, ਤੇ ਉਹ ਕਹਿੰਦੀ ਮੇਰੇ ਕੋਲ ਹੈ ਨਹੀਂ। ਪੁੱਛਿਓ ਮੈਂ ਜਾ ਕੇ, ਹਾਂ ਬਾਹਰ ਬੈਠੇ।
ਬਾਊ, ਏਦਾਂ ਨਾ ਰੌਲਾ ਪਾਉਂਦੇ ਚੰਗੇ ਨਹੀਂ ਲੱਗੀਦਾ। ਕਿਸੇ ਨੇ ਤੈਨੂੰ ਕਹਿਣਾ, ਕਿਸੇ ਨੇ ਉਹਨੂੰ ਕਹਿਣਾ।
ਫਿਰ ਉਹਨਾਂ ਨੂੰ ਜਾਣ ਲੱਗਿਆਂ ਨੂੰ ਕੋਈ ਸ਼ਗਨ ਨਹੀਂ ਦਿੱਤਾ ਤੇ ਚੁਗਲੀਆਂ ਵਾਧੂ ਦੀਆਂ ਕਰਤੀਆਂ, ਉਹ ਮੁੜ ਕੇ ਮੇਰੇ ਨਾਲ ਲੜਦੀ, ਜਾਂ ਤਾਂ ਫਿਰ ਗੱਲਾਂ ਹੀ ਨਾ ਕਰਦੀ ਉਹਨਾਂ ਨੂੰ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਦੋ ਜਾਣੀਆਂ ਵਾ, ਅਜੇ ਚਾਰ ਪੰਜ ਜਾਣੀਆਂ ਹੋਣ ਨਾ ਫੇਰ ਵੀ ਮੈਂ ਆਖਾਂ ਵੀ ਇਹਨਾਂ ਦਾ ਟਾਈਮ ਪਾਸ ਨਹੀਂ ਹੁੰਦਾ।
ਓਏ ਆਹੋ ਤੇ ਹੋਰ ਕੀ।
ਨੌ ਸੱਸ ਵਾਜੇ ਰਲ ਮਿਲ ਕੇ ਰਹਿਣ ਤੇ ਆਪੇ ਟਾਈਮ ਪਾਸ ਵਧੀਆ ਹੋ ਜੇ। ਕਿਸੇ ਦਾ ਮੂੰਹ ਇੱਧਰ ਵਾ, ਕਿਸੇ ਦਾ ਮੂੰਹ ਇੱਧਰ ਵਾ, ਹੱਦ ਹੋ ਗਈ ਤੁਹਾਡੇ ਵਾਲੀ ਤੋਂ ਹੀ।
ਉਹ ਤੇ ਗੱਲ ਵਾ। ਮੈਂ ਤਾਂ ਹੀ ਤੈਨੂੰ ਸੱਦਿਆ ਵਾ ਵੀ ਕੋਈ ਨਾ ਕੋਈ ਹੱਲ ਕੱਢ ਕੇ ਜਾ ਇਹਨਾਂ ਦਾ।
ਦੱਸ ਮੈਂ ਹੱਲ ਕਾਹਦਾ ਕੱਢਾਂ ਪੁੱਤ?
ਉਹ ਚਲ ਮਾਤਾ ਨੂੰ ਕੋਈ ਨਾ ਕੋਈ ਸਮਝਾ ਕੇ ਜਾ ਵੀ ਤੂੰ ਰੋਟੀ ਪਾਣੀ ਖਾ ਕੇ ਸੁੱਤੀ ਰਿਹਾ ਕਰ, ਤੂੰ ਕੱਲੀ ਗੱਲਾਂ ਕਰਨੀ।
ਮਾਤਾ ਨੂੰ ਤਾਂ ਮੈਂ ਬਥੇਰਾ ਜਦੋਂ ਆਉਂਦੀ ਉਦੋਂ ਹੀ ਸਮਝਾਉਂਦੀ ਆ ਵੀ ਸਭ ਕੁਝ ਉਹਨਾਂ ਦਾ ਵਾ, ਤੂੰ ਵਿੱਚ ਦਖਲਅੰਦਾਜ਼ੀ ਨਾ ਦਿਆ ਕਰ। ਪਰ ਸਿਆਣਾ ਬੰਦਾ ਜਦੋਂ ਹੋਵੇ ਨਾ, ਉਹਨੂੰ ਬੜੀਆਂ ਗੱਲਾਂ ਵੱਲ ਵੇਖਣਾ ਪੈਂਦਾ, ਤੇ ਤੁਹਾਨੂੰ ਵੀ ਹੁਣ ਉਹਦੀਆਂ ਗੱਲਾਂ ਜਰਨੀਆਂ ਪੈਣੀਆਂ ਵਾ। ਉਹਦਾ ਸੁਭਾਅ ਜਿਹੜਾ ਬੱਚਿਆਂ ਵਰਗਾ ਹੋ ਗਿਆ ਵਾ।
ਉਹ ਪਰ ਇਹ ਪੈਸਾ ਧੇਲਾ ਤੇ ਫਿਰ ਦਵੇ ਨਾ ਹੁਣ ਵਰਤਣ ਨੂੰ, ਕਿੱਥੋਂ ਵਰਤੀ ਆਈ?
ਚੱਲ ਕੋਈ ਗੱਲ ਨਹੀਂ, ਮੈਂ ਤੁਹਾਨੂੰ ਵੀ ਦੋਵਾਂ ਜੀਆਂ ਨੂੰ ਭਾਲਦੀ ਆ, ਉਹਦੇ ਨਾਲ ਗੱਲ ਕਰਦੀ ਆ ਵੀ ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਖਰਚਾ ਦਿਆ ਕਰ, ਇਹਨਾਂ ਕਿੱਥੋਂ ਲੈਣਾ ਵਾ।
ਆਹੋ। ਆਹੋ। ਪੁੱਛ ਲਿਓ ਭਾਵੇਂ ਰੁਪਿੰਦਰ ਨੂੰ, ਮੈਂ ਉਹਨਾਂ ਦੇ ਹੁੰਦਿਆਂ ਮੰਗਿਆ ਸੀ।
ਨਹੀਂ, ਇੱਕ ਗੱਲ ਆ ਲਵਲੀ, ਉਹ ਮੈਨੂੰ ਦੱਸਦੀ ਆ ਵੀ ਰੁਪਿੰਦਰ ਵੀ ਬੜਾ ਬੋਲਦੀ ਆ।
ਓਏ ਉਹਨੇ ਤਾਂ ਫਿਰ ਬੋਲਣਾ ਹੀ ਅੱਕੀ ਨਹੀਂ ਹੁਣ ਤਾਂ।
ਉਹ ਕਿਉਂ ਬੋਲਦੀ ਆ? ਤੁਸੀਂ ਮਾਂ ਪੁੱਤ ਗੱਲ ਕਰੋ ਹਾਂ, ਤੂੰ ਗੱਲ ਕਰ ਮਾਂ ਨਾਲ ਜਿਹੜੀ ਕਰਨੀ ਆ।
ਉਹ ਮੈਂ ਵੀ ਬਥੇਰਾ ਮੱਥਾ ਮਾਰਨਾ ਵਾ, ਨਹੀਂ ਮੇਰੀ ਸੁਣਦੀ ਉਹ।
ਤੈਨੂੰ ਸ਼ੁਰੂ ਤੋਂ ਪਤਾ ਤਾਂ ਹੈਗਾ ਵੀ ਉਹਦਾ ਸੁਭਾਅ ਕਿਦਾਂ ਦਾ ਵਾ, ਤੂੰ ਫੇਰ ਇੱਕੋ ਗੱਲ ਕਰੀ ਜਾਂਦਾ।
ਤੇ ਮੈਂ ਦੱਸ ਹੁਣ ਕੀ ਕਰਾਂ, ਹੁਣ ਉਹਦੀ ਸੁਣਾ ਕਿ ਉਹਦੀ ਸੁਣਾ?
ਕਰਨਾ ਤੂੰ ਕੀ ਆ, ਤੂੰ ਰੁਪਿੰਦਰ ਨੂੰ ਸਮਝਾ ਵੀ ਏਦਾਂ ਨਹੀਂ ਕਰੀਦਾ ਹੁੰਦਾ। ਜੇ ਕੋਲੋਂ ਖਰਚਾ ਕਰ ਲੋਗੇ, ਆਖਰ ਕਿੱਧਰ ਦੀ ਆ ਚੱਲੀ ਆ? ਅਕਸਰ ਜੇ ਉਹ ਸਾਂਭ ਕੇ ਰੱਖਣ ਦੇ, ਉਹ ਵੀ ਤਾਂ ਤੁਹਾਡੇ ਹੀ ਆ।
ਓਏ ਉਹ ਕੋਲ ਹੈ ਕਿੱਥੇ, ਅਸੀਂ ਤਾਂ ਫਸਲ ਦੇ ਕਦੀ ਪੈਸੇ ਨਹੀਂ ਰੱਖੇ ਕਿ ਜਾਂ ਮੈਂ ਸਰਕਾਰੀ ਨੌਕਰੀ ਕਰਨ ਡਿਆ ਵਾਂ।
ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਹੁਣ ਕਹਿ ਦਿੰਨੀ ਆ ਵੀ ਕਢਾ ਕੇ ਤੇ ਇਹਨਾਂ ਨੂੰ ਪੈਸੇ ਥੋੜੇ ਬਹੁਤੇ ਦੇ, ਉਹ ਵੀ ਰਿਸ਼ਤੇਦਾਰਾਂ ਵਾਲੇ ਆ।
ਆਹੋ। ਓਏ ਆਹੋ, ਇੰਨੀ ਗੱਲ ਤੇ ਕਹਿ ਜਾ ਉਹਨਾਂ ਨੂੰ, ਲੜਾਈ ਕਿਸੇ ਗੱਲ ਦੀ ਵੀ ਨਹੀਂ, ਆ ਜਾ ਕੇ ਪੈਸਿਆਂ ਤੇ ਹੋਈ ਇਹ ਗੱਲ।
ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦਿੰਨੀ ਆ, ਦੇ ਦੂਗੀ ਤੁਹਾਨੂੰ ਪੈਸੇ।
ਆਹੋ। ਤੇ ਚਾਹ ਪਾਣੀ ਪੀਤਾ ਵਾ ਕਿ ਨਹੀਂ?
ਚਾਹ ਤਾਂ ਜੇ ਪੀਣੀ ਆ, ਚਾਹ ਕਿੱਥੇ ਪੀਤੀ ਆ?
ਚੱਲ ਰੁਪਿੰਦਰ, ਲਿਆ ਚਾਹ ਫਿਰ ਘੁੱਟ।
ਆ ਲਓ ਚਾਹ।
ਬਹਿ ਜਾ। ਪੁੱਛ ਲਓ ਭਾਵੇਂ ਇਹਨੂੰ ਵੀ ਕੀ ਗੱਲ ਹੋਈ ਸੀ, ਮੈਂ ਤੇ ਚੱਲ ਕੀ ਕਹਿਣਾ।
ਰੁਪਿੰਦਰ, ਚੱਲ ਤੇਰੀ ਸੱਸ ਮਾਂ ਵਾ, ਜਿੱਦਾਂ ਦੀ ਮਾਂ ਤੂੰ ਪਿੱਛੇ ਛੱਡ ਕੇ ਆਈ ਨਾ, ਉਦਾਂ ਦੀ ਇਹ ਆ। ਉਹ ਵੀ ਤੇ ਝਿੜਕ ਮਾਰ ਹੀ ਲੈਂਦੀ ਸੀ।
ਤੇ ਦੀਦੀ, ਮੈਂ ਵੀ ਉਦਾਂ ਹੀ ਸਮਝਦੀ ਆ, ਮੈਂ ਇਹਨਾਂ ਨੂੰ ਕੀ ਸਮਝਣ ਦੀ ਆ? ਸੱਸ ਤਾਂ ਮੈਂ ਸਮਝਿਆ ਨਹੀਂ ਆ। ਦੀਦੀ, ਉਹਨਾਂ ਨੂੰ ਪੁੱਛ ਕੇ ਵੇਖੋ ਜਿਹਨੇ ਕਿਤੇ ਕੌਲੀ ਫੜ ਕੇ ਇੱਥੋਂ ਦੀ ਇੱਥੇ ਕੀਤੀ ਹੋਵੇ। ਮੰਜੇ ਤੇ ਰੋਟੀ, ਚਾਹ ਪਾਣੀ, ਦਵਾਈ ਵੀ ਖੁਦ ਆਪ ਦੇਈਦੀ ਆ ਵੀ ਮੰਮੀ ਦਵਾਈ ਖਾ ਲਓ, ਮਗਰ ਮਗਰ ਤੁਰੇ ਫਿਰੀਦਾ। ਹੋਰ ਦੱਸੋ ਮਾਵਾਂ ਦਾ ਕਿੱਦਾਂ ਕਰੀਦਾ?
ਵੇਖ ਰੁਪਿੰਦਰ, ਉਹ ਤੁਹਾਡੇ ਘਰ ਦਾ ਜਿੰਦਰਾ ਵਾ, ਤੁਸੀਂ ਜਿੱਥੇ ਮਰਜ਼ੀ ਬੂਹਾ ਖੁੱਲਾ ਛੱਡ ਕੇ ਚੱਲ ਜਾਂਦੇ ਜੇ, ਤੁਹਾਨੂੰ ਕੋਈ ਫਿਕਰ ਨਹੀਂਗਾ।
ਤੇ ਅਸੀਂ ਦੀਦੀ ਕਿਹੜਾ ਮੱਥੇ ਵੱਟ ਪਾਇਆ ਵਾ ਕਦੀ? ਜਿਹੜੀ ਚੀਜ਼ ਨਹੀਂ ਉਹ ਲਿਆ ਕੇ ਦੇਈਦੀ ਆ।
ਸਾਰਾ ਸਾਰਾ ਕੁਝ ਤੇ ਉਹਨਾਂ ਦੇ ਕੋਲ ਵਾ, ਉਹਨਾਂ ਕੋਲ ਸਗੋਂ ਮੰਗ ਮੰਗ ਜਾਈਦਾ, ਉਹਨਾਂ ਨੂੰ ਪੁੱਛ ਕੇ ਜਾਈਦਾ ਇੱਥੇ ਆਣਾ। ਹੋਰ ਅਸੀਂ ਦੱਸੋ ਕੀ ਕਰੀਏ?
ਚੱਲ ਬਾਊ, ਕੋਈ ਗੱਲ ਨਹੀਂ, ਜੋ ਕੁਛ ਉਹਦੇ ਕੋਲ ਵਾ ਨਾ, ਉਹ ਤੁਹਾਡਾ ਹੀ ਆ। ਇਹ ਆ ਵੀ ਜਦੋਂ ਬੰਦਾ ਇੱਥੇ ਜੇ ਆਉਂਦਾ ਵਾ ਨਾ, ਬੜੀਆਂ ਗੱਲਾਂ ਸੋਚਦਾ ਵਾ।
ਦੀਦੀ, ਹਾਂ, ਗੱਲ ਮੈਂ ਸਮਝਦੀ ਵੀ ਤੁਹਾਡਾ ਹੀ ਆ, ਤੁਹਾਡੇ ਨੂੰ ਅਸੀਂ ਕੀ ਕਰੀਏ, ਜਦੋਂ ਲੋੜ ਪੈ ਤੇ ਵਰਤਣੇ ਹੀ ਨਹੀਂ ਇਹਦੇ।
ਚੱਲ ਕੋਈ ਨਹੀਂ, ਇਹ ਵੀ ਤੁਹਾਡਾ ਮੈਂ ਹੱਲ ਕਰ ਜਾਨੀ ਆ। ਤੁਹਾਨੂੰ ਦੋਵਾਂ ਜਾਣਿਆਂ ਨੂੰ ਉਹਦੇ ਲਾਗੇ ਬਹਾ ਕੇ ਨਾ, ਉਹਨੂੰ ਮੈਂ ਕਹਿੰਦੀ ਵੀ ਇਹਨਾਂ ਨੂੰ ਖਰਚਾ ਦੇ।
ਉਦਣ ਹੁਣ ਮਾਸੀ ਦੀ ਕੁੜੀ ਆਈ, ਇਹਨਾਂ ਨੇ ਜੋ ਸਵੇਰ ਤੋਂ ਸੌਦੇ ਤੋਂ ਲੈ ਕੇ ਕਪੱਤ ਪਾਇਆ ਮਾਂ ਪੁੱਤਾਂ ਨੇ, ਕਦੀ ਇਹ ਆਖੇ ਮੇਰੇ ਕੋਲ ਪੈਸੇ ਹੈ ਨਹੀਂ ਆ, ਕਦੀ ਉਹ ਆਖਣ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਹੈ ਹੀ ਕੱਖ ਨਹੀਂ ਆ। ਫਿਰ ਇਹ ਹਾਰ ਕੇ ਮੇਰੇ ਕੋਲ 1000 ਰੁਪਇਆ ਮੰਮੀ ਹੁਣੀ ਦੇ ਗਏ, ਉਹ ਦਿੱਤਾ, ਉਹਦੇ ਵਿੱਚੋਂ ਜਾ ਕੇ ਤੇ ਇਹ ਕੋਲਡ ਡਰਿੰਕ ਲੈ ਕੇ ਆਏ।
ਲਵਲੀ, ਤੂੰ ਥੋੜੇ ਬਹੁਤੇ ਪੈਸੇ ਤੇ ਕੋਲ ਰੱਖਿਆ ਕਰ, ਤੂੰ ਵੀ ਹੁਣ ਸਿਆਣਾ ਬਿਆਣਾ ਵਾ।
ਉਹ ਮੈਂ ਤੇ ਆਖਿਆ ਸੀ ਵੀ ਚੱਲ ਅੱਗੇ ਵੀ ਇਹਦੇ ਅਕਾਊਂਟ 'ਚ ਪਾ ਦਈਦੀ ਤੇ ਐਤਕੀ ਵੀ ਪਾਤੇ ਮੈਂ।
ਜੇ ਉਹ ਘਰ ਨਾ ਹੋਵੇ ਤੇ ਕੋਈ ਆ ਜਾਏ, ਤੈਨੂੰ ਲੋੜ ਪਏ ਤੇ ਕਿੱਥੋਂ ਪੂਰੀ ਕਰੇਗਾ ਤੂੰ?
ਉਹ ਪਰ ਮੈਨੂੰ ਕੀ ਪਤਾ ਸੀ ਮਾਤਾ ਨੇ ਜਵਾਬ ਦੇ ਦੇਣਾ ਵਾ।
ਮੈਨੂੰ ਹੁਣ ਕੀ ਪਤਾ ਤੁਹਾਡੇ ਘਰ ਦੀ ਗੱਲ ਦਾ ਵੀ ਤੁਹਾਡੇ ਘਰ ਗੱਲ ਚੱਲਦੀ ਕੀ ਆ।
ਉਹ ਚੱਲ ਇਹ ਆ ਵੀ ਹੁਣ ਗਾਂਹ ਤੋਂ ਫਸਲ ਤੇ ਨਾ ਪਾਇਆ ਕਰੂੰਗਾ ਫਿਰ। ਥੋੜੇ ਬਹੁਤੇ ਦੇ ਦਿਆ ਕਰਾਂਗਾ।
ਜੇ ਨਾ ਪਾਵੇਂਗਾ, ਫਿਰ ਦੂਜੇ ਪਾਸੇ ਉਹਨੇ ਹੋ ਜਾਣਾ, ਮੈਨੂੰ ਪੁੱਛਦੇ ਨਹੀਂਗੇ।
ਫਿਰ ਕਰੀਏ ਕੀ, ਪੈਸੇ ਕਿੱਥੋਂ ਵਰਤੀਏ, ਤੂੰ ਆਪ ਸਿਆਣੀ ਆਂ, ਕਿੱਥੋਂ ਕਰੀਏ?
ਦੀਦੀ, ਮੇਰੀ ਸੁਣੋ ਗੱਲ, ਗੱਲ ਪੈਸਿਆਂ ਦੀ ਹੈ।
ਕੋਈ ਗੱਲ ਨਹੀਂ, ਤੁਹਾਡਾ ਮੈਂ ਹੱਲ ਕੱਢ ਕੇ ਜਾਨੀ ਆ।
ਚਲੋ ਕੋਈ ਨਹੀਂ, ਖਾਧੀ ਖੜੀ ਪੈਸੇ ਨਹੀਂ ਦਿੱਤੇ, ਚਲੋ ਉਹ ਬਿਸਕੁਟਾਂ ਨਾਲ ਚਾਹ ਪੀ ਕੇ ਚਲ ਗਏ, ਚਲੋ ਕੋਈ ਨਹੀਂ ਆ। ਤੇ ਉਲਟਾ ਸਗੋਂ ਉਹਨਾਂ ਦੇ ਨਾਲ ਇਹਨਾਂ ਨੇ ਗੱਲਾਂ ਕਰ ਦਿੱਤੀਆਂ। ਮੇਰੀ ਭੈਣ ਹੀ, ਉਹਨੇ ਅੰਦਰ ਵੜ ਕੇ ਫੇਰ ਮੈਨੂੰ ਦੱਸ ਦਿੱਤੀਆਂ। ਇਹਨਾਂ ਨੂੰ ਇੰਨੀ ਨਹੀਂ ਆਈ ਵੀ ਉਹਦੀ ਭੈਣ ਵਾ ਤੇ ਉਹਨੂੰ ਗੱਲਾਂ ਦੱਸੂਗੀ। ਇਹ ਰੁਪਿੰਦਰ ਏਦਾਂ ਕਰਦੀ ਆ, ਰੁਪਿੰਦਰ ਕੰਮ ਨਹੀਂ ਕਰਦੀ। ਦੱਸੋ ਇਹ ਗੱਲਾਂ ਦੇ ਕਰਨ ਵਾਲੀਆਂ? ਜੇ ਕੋਈ ਸੱਤ ਬਗਾਨੀ ਹੁੰਦੀ, ਉਹਨਾਂ ਕਰ ਵੀ ਲੈਂਦੇ।
ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਪੁੱਛਦੀ ਆ ਵੀ ਏਦਾਂ ਤੂੰ ਕਿਉਂ ਕਿਹਾ। ਇੰਨੇ ਗਰਮ ਨਹੀਂ ਹੋਈਦਾ ਹੁੰਦਾ। ਮੈਨੂੰ ਤੁਸੀਂ ਫੋਨ ਕੀਤਾ, ਮੈਂ ਭੱਜੀ ਆਈ ਉੱਥੋਂ।
ਦੀਦੀ, ਗਰਮ ਕੀ ਹੋਣਾ ਵਾ, ਜਿੱਦਾਂ ਦਾ ਇਹੋ ਹਾਲ ਵਾ ਇਹਨਾਂ ਦਾ, ਕਈ ਦਿਨ ਹੋ ਗਏ ਆ।
ਰੁਪਿੰਦਰ ਦਵਾਈਆਂ ਖਾ ਖਾ ਕੇ ਨਾ ਉਹਦੀ ਮੱਤ ਹੁਣ ਕੰਮ ਨਹੀਂ ਗੀ ਕਰਦੀ। ਉਹਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਗੱਲ ਮੈਂ ਕਰਨੀ ਤੇ ਕਿਹੜੀ ਨਹੀਂ ਕਰਨੀ।
ਦੀਦੀ, ਦਵਾਈਆਂ ਹੁਣ ਸਾਰੇ ਹੀ ਖਾਂਦੇ, ਕੌਣ ਨਹੀਂ ਦਵਾਈਆਂ ਖਾਂਦਾ? ਘਰ ਘਰ ਲੋਕੀ ਦਵਾਈਆਂ ਤੇ ਲੱਗੇ ਆ। ਦਵਾਈ ਤੋਂ ਬਿਨਾਂ ਕੌਣ ਅੱਜ ਕੱਲ੍ਹ ਹਿੱਲਣ ਦਿਆ ਵਾ?
ਪਰ ਹੁਣ ਉਮਰ ਦਾ ਵੀ ਤਾਂ ਲਿਹਾਜ਼ ਹੈਗਾ ਹੀ ਆ ਨਾ।
ਉਹ ਚੱਲ ਕੋਈ ਗੱਲ ਨਹੀਂ, ਜਾਂਦੇ ਜਾਂਦੇ ਸਮਝਾ ਜੀ ਉਹਨੂੰ ਜੇ ਇਹਦੇ ਪੱਲੇ ਪੈ ਜਾਊਗੀ।
ਮੈਂ ਕੱਲੀ ਨੇ ਨਹੀਂ ਸਮਝਾਉਣਾ, ਮੈਂ ਤੁਹਾਨੂੰ ਦੋਵਾਂ ਜੀਆਂ ਨੂੰ ਲਾਗੇ ਭਾਲਣਾ ਵਾ। ਫੇਰ ਤੁਸੀਂ ਕਹਿਣਾ ਵੀ ਭੈਣ ਪਤਾ ਨਹੀਂ ਉਹਦੇ ਕੰਨ ਕੀ ਭਰ ਗਈ ਆ।
ਉਹ ਚੱਲ ਚਾਹ ਤੇ ਪੀ ਲੈ ਘੁੱਟ।
ਲਈ ਚਾਹ ਕੀ ਪੀਣੀ ਆ, ਮੂਡ ਤੇ ਓਦਾਂ ਖਰਾਬ ਹੋ ਗਿਆ ਵਾ।
ਉਹ ਚੱਲ ਪੀ ਲੈ ਹਾਂ ਘੁੱਟ।
ਚੱਲ ਚਾਹ ਮੈਂ ਪੀਣੀ ਆ, ਚਲੋ ਦੋਵੇਂ ਜਾਣੇ ਮਾਤਾ ਲਾਗੇ ਬਹਿ ਕੇ ਤੇ ਤੁਹਾਡਾ ਮੈਂ ਹੱਲ ਕਰ ਦਿੰਦੀ ਆ।
ਆਹੋ ਚੱਲ ਚੱਲ ਜਾਂਦੇ ਬਾਹਰ।
ਨਹੀਂ, ਕੁੜੀ ਨਾ ਅੰਦਰ ਖੜ ਕੇ ਕਿੱਦਾਂ ਰੌਲਾ ਪਾਇਆ ਇਹਨਾਂ ਨੇ, ਹੈਂ। ਉਹਦਾ ਵਿਚਾਰਿਆਂ ਦਾ ਕੀ ਕਸੂਰ ਵਾ? ਆਪਣੇ ਘਰ ਦੀ ਗੱਲ ਘਰੇ ਰੱਖਿਆ ਕਰੋ। ਤੁਹਾਨੂੰ ਕੀ ਨਹੀਂ ਖਾਣ ਪੀਣ ਨੂੰ ਮਿਲਦਾ? ਸੌਦਾ ਵੀ ਮਿਲਦਾ, ਲੀੜਾ ਕੱਪੜਾ ਵੀ ਮਿਲਦਾ ਆ, ਤੇ ਐਵੇਂ ਜਾਣ ਕੇ ਬਦਨਾਮੀ ਦੇਈ ਜਾਂਦੇ ਅਗਲੇ ਬੰਦੇ ਨੂੰ, ਹੈਂ। ਤੁਹਾਡੇ ਜੋਗਾ ਸਭ ਕੁਛ, ਮੈਂ ਕਿਸੇ ਨੂੰ ਦੇਣ ਡਈ ਆ? ਹੱਦ ਮੁੱਕ ਗਈ ਤੁਹਾਡੇ ਵਾਲੀ ਕਿਤੇ। ਵੇਖ ਲਾ, ਨਾ ਚਾਹ ਤੇ ਨਾ ਉਹਨੂੰ ਵਿਚਾਰੀ ਨੂੰ ਰੋਟੀ। ਜਿਸ ਤਰ੍ਹਾਂ ਹੀ ਹੁਣ ਉਸ ਤਰ੍ਹਾਂ ਹੀ ਜਾਣਾ ਨਾ ਉਹਨੇ। ਚੱਲ ਉਹਨੂੰ ਵੀ ਪਤਾ ਲੱਗ ਜੂਗਾ ਵੀ ਮੇਰੇ ਨਾਲ ਇਸ ਤਰ੍ਹਾਂ ਕੀਤੀ ਤੇ ਬਾਅਦ ਵਿੱਚ ਵੀ ਇਸ ਤਰ੍ਹਾਂ ਹੀ ਕਰਦੀ ਹੋਊਗੀ। ਕੀ ਆਂਦੇ ਨੇ ਹੁਣ?
ਮੰਮੀ, ਉਹ ਕਹਿੰਦੇ ਵੀ ਸਾਨੂੰ ਖਰਚਾ ਨਹੀਂ ਮਿਲਦਾ। ਤੇ ਤੁਸੀਂ ਪੈਸੇ ਕਿਉਂ ਨਹੀਂ ਦਿੰਦੇ ਉਹਨਾਂ ਨੂੰ?
ਅੱਛਾ।
ਦੋ ਖਰਚਾ ਉਹਨਾਂ ਦਾ।
ਨਹੀਂ ਤੇ ਮੰਗਣ ਤੇ ਮੈਂ ਪੈਸੇ ਇਹਨਾਂ ਨੂੰ ਦੇਵਾਂ,
ਮਾਤਾ ਮੰਗੇ ਤੇ ਹੈਗੇ ਸੀ ਉਦੋਂ
ਵਿਹੜੇ ਚ ਖਿਲਾਰਦੀ ਜਾਵਾਂ ਹੁਣ ਵੀ ਆਹ ਚੁੱਕ ਲੋ ਚੁੱਕ ਲੋ, ਖਿੱਲਰ ਗਏ ਜੇ।
ਮਾਤਾ, ਮੰਗੇ ਤੇ ਹੈਗੇ ਸੀ ਤੇਰੇ ਕੋਲ ਪੈਸੇ।
ਉਹ ਤਾਂ ਮੈਂ ਨਹੀਂ ਉਹ ਧਿਆਨ ਦਿੱਤਾ, ਮੇਰੇ ਕੰਨਾਂ 'ਚ ਚੜੇ ਨੇ ਝੱਪੇ, ਹੈਂ? ਤੇ ਤੁਹਾਨੂੰ ਖੁਦ ਪਤਾ ਵੀ ਹੈਗਾ ਵੀ ਦਵਾਈਆਂ ਸੁੱਕੀਆਂ ਖਾਣ ਡਈ ਆ।
ਉਹ ਦੱਸ, ਤਿੰਨ ਚਾਰ ਵਾਰੀ ਤੇ ਗਿਆ ਸੀ ਮੈਂ।
ਤੂੰ ਇੱਥੋਂ ਲੈਂਦਾ ਮੋਟਰਸਾਈਕਲ ਤੇ ਮੈਨੂੰ ਖੜ ਦੋ ਬੈਂਕ 'ਚ, ਮੈਂ ਕਢਾ ਕੇ ਲਿਆਉਂਦੀ। ਇਹੋ ਜਿਹੀ ਗੱਲ ਪੁੱਤ ਨਹੀਂ ਕਰੀਦੀ ਹੋਈਦੀ ਭੈਣਾਂ ਨਾਲ, ਹੈਂ? ਜੋ ਖਰਚਾ ਪੱਠਾ ਅਸੀਂ ਦੇਣਾ ਤੇ ਅਸੀਂ ਵਰਤਣਾ, ਉਹ ਵਿਚਾਰੀ ਨੂੰ ਕਿਉਂ ਤੰਗ ਕਰਦੇ ਜੇ?
ਚੱਲ ਮੰਮੀ, ਹੁਣ ਏਦਾਂ ਕਰੋ ਵੀ ਪੈਸੇ ਕਢਾ ਕੇ ਨਾ ਇਹਨਾਂ ਦੋਵਾਂ ਜੀਆਂ ਨੂੰ ਵੱਖਰੇ ਥੋੜੇ ਦਿਆ ਕਰੋ।
ਸੌਖੀ ਆ ਉਹ।
ਚੱਲ ਇਹ ਆ ਵੀ ਹੁਣ ਉਹ ਵੀ ਨਾ ਰਿਸ਼ਤੇਦਾਰੀ ਵਾਲੇ ਆ, ਕਿਤੇ ਜਾਣਾ ਆਉਣਾ ਪੈਂਦਾ ਵਾ। ਕੋਈ ਨਹੀਂ ਮੰਮੀ, ਉਹ ਵੀ ਨਿਆਣੇ ਆ, ਵਾਧਾ ਘਾਟਾ ਹੋ ਜਾਂਦਾ ਵਾ, ਗੁੱਸੇ 'ਚ ਨਹੀਂ ਆਈਦਾ ਹੁੰਦਾ।
ਨਹੀਂ ਨਹੀਂ, ਗੁੱਸੇ 'ਚ ਪੁੱਤ ਜੇ ਦਵਾਈਆਂ ਖੜੇ ਕਿਸੇ ਗੁੱਸਾ ਆ ਵੀ ਜਾਂਦਾ ਵਾ। ਵੇਖੋ, ਸਾਡੀ ਮਾਂ ਹੋਵੇ, ਸਾਨੂੰ ਗੁੱਸੇ ਹੁੰਦੀ ਤੇ ਉਹ ਨਹੀਂ ਜਰਦੇ ਆਪਣੇ ਆਪ ਦੀ ਗੱਲ।
ਮੈਂ ਸਮਝਾਇਆ ਵਾ। ਰੁਪਿੰਦਰ, ਤੂੰ ਵੀ ਹੌਸਲੇ ਤੋਂ ਕੰਮ ਲਿਆ ਕਰ। ਕੋਈ ਨਹੀਂ ਮੰਮੀ, ਮੈਂ ਸਮਝਾਇਆ ਵਾ ਰੁਪਿੰਦਰ ਨੂੰ ਵੀ। ਰੁਪਿੰਦਰ, ਤੂੰ ਵੀ ਨਾ ਇੰਨੀ ਕਾਹਲੀ ਨਾ ਪਿਆ ਕਰ, ਥੋੜਾ ਜਿਹਾ ਹੌਲੀ ਨਾਲ ਗੱਲ ਕਰ ਲਈਂ।
ਦੀਦੀ, ਜੇ ਮੇਰੀ ਕੋਈ ਗਲਤੀ ਹੈਗੀ ਤੇ ਤਾਂ ਦੱਸੋ।
ਨਹੀਂ ਚਲੋ, ਗਲਤੀ ਹੋਵੇ ਚਾਹੇ ਨਾ ਹੋਵੇ, ਗਾੜੀ ਦਾ ਨਾ ਸਿਸਟਮ ਆਪਣਾ ਪੁੱਤ, ਆਪਣੇ ਘਰ ਦਾ ਚੰਗਾ ਬਣਾਓ। ਸਾਡੀ ਲੰਘ ਗਈ ਆ, ਸਾਡਾ ਤਾਂ ਘੜੀ ਦਾ ਨਹੀਂ ਪਤਾ ਹੈਗਾ।
ਮੰਮੀ ਜੀ, ਅਸੀਂ ਤੇ ਚੰਗਾ ਡੇ ਆ ਕਰਨ, ਪਰ ਤੁਸੀਂ ਨਹੀਂ ਨਾ, ਤੁਸੀਂ ਉਲਟੇ ਪਾਸੇ ਜਾਂਦੇ ਆ।
ਨਹੀਂ, ਮੈਂ ਨਹੀਂ ਉਲਟੇ ਪਾਸੇ ਜਾਂਦੀ।
ਤੇ ਅਸੀਂ ਦੱਸੋ ਫਿਰ ਕੀ ਕਰੀਏ?
ਜੇ ਮੈਂ ਉਲਟੇ ਪਾਸੇ ਜਾਂਦੀ ਨਾ, ਤੇ ਫਿਰ ਪੁੱਤ ਤੁਸੀਂ ਇਹੋ ਜਿਹੇ ਜਵਾਬ ਨਾ ਗਾੜੀਓਂ ਕੋਈ ਵੀ ਦਿਆ ਕਰੋ, ਚੁੱਪ ਕਰ ਜਾਇਆ ਕਰੋ। ਆਖਣਾ ਇਹ ਬੋਲਣ ਡਈ, ਚੱਲ ਕੋਈ ਗੱਲ ਨੀ, ਆਪੇ ਬੰਦਾ ਬੋਲ ਕੇ ਆ ਜਾਂਦਾ।
ਮੰਮੀ ਜੀ, ਕਿੰਨਾ ਕੁ ਚੁੱਪ ਕਰਨਾ ਵਾ, ਅਕਸਰ ਇੱਕ ਨਾ ਇੱਕ ਦਿਨ ਤੇ ਫਿਰ ਜਵਾਬ ਮਿਲਣਾ ਹੀ ਆ।
ਤੇ ਮਿਲਣਾ ਤੇ ਫਿਰ ਹੁਣ ਤੁਸੀਂ ਤੇ ਜਵਾਬਾਂ ਤੇ ਗੱਲ ਆਤੀ ਹੈ ਕਿ ਮੈਂ ਕਹਿਣਾ ਹੁਣ।
ਲਵਲੀ ਵੇਖ, ਮਾਤਾ ਨੇ ਕਿੰਨਾ ਕੰਮ ਕੀਤਾ ਵਾ। ਪੈਲੀ ਜਿੰਨੀ ਹੈਗੀ ਸੀ ਨਾ, ਉਹਦੇ ਨਾਲ 2 ਕਿੱਲੇ ਹੋਰ ਲਾਏ ਆ। ਜੇ ਆ ਸਰਫੇ ਕੀਤੇ ਆ ਨਾ, ਤੇ ਫੇਰ ਹੀ ਉਹ ਬਣਾਈ ਆ ਬਾਊ, ਉਹ ਤੇਰਾ ਹੀ ਆ ਸਭ ਕੁਛ।
ਉਹ ਚੱਲ ਇਹ ਅਸੀਂ ਕਦੋਂ ਕਹਿਣ ਡਏ ਵੀ ਨਹੀਂ ਕੁਛ ਕੀਤਾ, ਪਰ ਪੈਸੇ ਤੇ ਦੇਵੇ ਸਾਨੂੰ ਵਰਤਣ ਨੂੰ ਨਾ।
ਕੋਈ ਗੱਲ ਨਹੀਂ, ਹੁਣ ਮੰਮੀ 50,000 ਇਹਨੂੰ ਫਸਲ ਦਾ ਕਢਾ ਕੇ ਦੇ ਦਿਆ ਕਰੋ। ਉਹਨੂੰ ਵੀ ਲੋੜ ਵਾ, ਉਹ ਵੀ ਹੁਣ ਨਾ ਜੀਆ ਜੰਤ ਵਾਲਾ ਵਾ।
ਨਹੀਂ, 50 ਜ਼ਿਆਦਾ ਨਹੀਂ ਗਾ, ਇਹਨਾਂ ਕਿਹੜੀ ਛੋਟ ਕਰਨੀ ਅੜੀਏ।
ਉਹ ਚੱਲ ਕੋਈ ਗੱਲ ਨਹੀਂ, ਲੀੜਾ ਕੱਪੜਾ ਵੀ ਲੈਣਾ ਉਹਨਾਂ, ਰਿਸ਼ਤੇਦਾਰਾਂ ਦੇ ਵੀ ਜਾਣਾ ਵਾ।
50 ਇਹ ਲੈ ਲੈਣ, 50 ਫਿਰ ਮੈਂ ਲੈ ਲਾਂ, ਤੇ ਵਿੱਚ ਕੀ ਰਹਿ ਗਿਆ? ਹੈਂ?
ਉਹ ਚੱਲ ਕੋਈ ਗੱਲ ਨਹੀਂ।
ਡੱਬੇ ਖਾਲੀ।
ਜੇ ਤੁਸੀਂ ਜੋੜੋਗੇ ਤੇ ਕੀ ਫਾਇਦਾ ਜੋੜਨ ਦਾ, ਜੇ ਉਹੀ ਦੋਵੇਂ ਜਾਣੇ ਤੰਗ ਰਹੇ ਤੇ।
ਚਲ ਫਿਰ ਏਦਾਂ ਹੀ ਕਰ ਲੈਂਦੇ ਆ। ਤੇ ਫਿਰ ਸੌਦਾ ਪੱਤਾ ਕੌਣ ਲਿਆਵੇ?
ਚੱਲ ਕੋਈ ਨਹੀਂ, ਸੌਦਾ ਵੀ ਆ ਜਾਇਆ ਕਰੂਗਾ।
ਇੱਥੇ ਹੈਗੇ ਭਲਾ ਚਾਰ ਪੰਜ ਜਣੇ, ਇਹ ਸੌਦਾ ਪੱਤਾ ਕੌਣ ਲਿਆਵੇ ਤਾਂ?
ਆਪੇ ਲੈ ਆਇਆ ਕਰੂਗਾ ਸੌਦਾ ਵੀ।
ਜਦੋਂ 50,000 ਰੁਪਈਆ ਦੇ ਦਿਆ ਤੇ ਫਿਰ ਸੌਦਾ ਪੱਤਾ ਤੇ ਪਈ ਹੋਣਾ, ਬਿੱਲ ਵੀ ਤਾਰਨਾ ਘਰ ਦਾ।
ਲਵਲੀ, ਤੂੰ ਲਾਵੀਂ ਕਾਪੀ, ਜਿੱਥੇ ਤੇਰਾ ਖਰਚਾ ਹੁੰਦਾ ਨਾ, ਤੂੰ ਲਿਖੀ ਜਾਵੀਂ। ਜਦੋਂ ਮੁੱਕਣਗੇ ਨਾ ਤੇਰੇ ਕੋਲ ਪੈਸੇ, ਤੂੰ ਮਾਤਾ ਨੂੰ ਕਾਪੀ ਵਿਖਾਲਦੀਂ ਵੀ ਮਾਤਾ, ਪੈਸੇ ਮੇਰੇ ਕੋਲ ਗਏ ਉਹ ਮੁੱਕ, ਆਹ ਖਰਚਾ ਮੈਂ ਕੀਤਾ ਵਾ, ਤੇ ਫੇਰ ਆਪੇ ਤੈਨੂੰ ਦਿਆ ਕਰੂਗੀ।
ਚਲੋ ਏਦਾਂ ਕਰਕੇ ਵੇਖ ਲੈਂਦੇ।
ਠੀਕ ਵਾ ਨਾ? ਤੇ ਗਾਂਹ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ। ਮੈਨੂੰ ਤਾਂ ਆਪ ਬੜਾ ਹੋਰ ਤਰ੍ਹਾਂ ਹੁੰਦਾ ਵਾ, ਤੇ ਇਹਨਾਂ ਤੁਸੀਂ ਜਾਣੇ ਜੇ। ਠੀਕ ਆ ਨਾ?
ਤੇ ਗੱਲਾਂ ਇਹਨਾਂ ਅੱਗੇ ਕਰਨ ਦੇ 10 ਜਾਣਿਆਂ ਵਰਗੀਆਂ।
ਉਹੀ ਗੱਲ ਵਾ ਮੰਮੀ, ਚੰਗੇ ਨਹੀਂ ਲੱਗੀਦਾ। ਆਂਢ ਗੁਆਂਢ ਤੁਹਾਡਾ ਕੀ ਆਖੂਗਾ?
ਆਵਾਜ਼ ਨਿਕਲਦਾ ਵਾ।
ਵੀ ਨਹੁੰ ਸੱਸ ਆ ਤੇ ਕਿੱਦਾਂ ਘੁਲਣ ਡਈਆਂ ਵਾ ਇਹ।
ਚੱਲ ਜਾ ਯਾਰ, ਰੋਟੀ ਪਾਣੀ ਤੇ ਬਣਾ। ਜਾ।
ਚੱਲ ਰੋਟੀ ਤੇ ਕੁੜੀ ਨੂੰ ਖਵਾ ਹੁਣ, ਤੇ ਢਿੱਡ ਗੱਲਾਂ ਨਾਲ ਭਰ ਦਿੱਤਾ ਤੁਹਾਂ।
ਲਵਲੀ, ਇੱਥੇ ਮੇਰੇ ਲਾਗੇ ਹੋ।
ਲਵਲੀ, ਮੇਰੀ ਸੁਣ ਗੱਲ, ਰੁਪਿੰਦਰ ਨੂੰ ਮੈਂ ਬਗਾਨੀ ਧੀ ਨੂੰ ਘੜੀ ਘੜੀ ਕੀ ਕਵਾਂ? ਉਹ ਭਰਜਾਈ ਆ। ਜੇ ਅੱਜ ਮੈਂ ਕੋਈ ਗੱਲ ਕੀਤੀ, ਮੇਰੇ ਮੂੰਹੋਂ ਨਿਕਲ ਗਈ ਕੋਈ ਗੱਲ, ਸਾਰੀ ਉਮਰ ਉਹਨੇ ਕਹਿਣਾ ਵੀ ਮੈਨੂੰ ਭੈਣ ਜੀ ਆਹ ਗੱਲ ਕਹਿ ਕੇ ਗਈ ਸੀ। ਤੂੰ ਤੇ ਮੇਰਾ ਭਰਾ ਵਾ, ਤੈਨੂੰ ਕੋਈ ਗੱਲ ਕਹਿ ਵੀ ਦਊਂਗੀ ਨਾ, ਤੂੰ ਜਰ ਲੈਣੀ ਆ, ਤੂੰ ਗੁੱਸਾ ਨਹੀਂ ਕਰਨਾ।
ਉਹ ਚੱਲ ਛੱਡੋ ਗਾਂਹ ਹੁਣ, ਗੱਲ ਜਿਹੜੀ ਹੋ ਗਈ ਹੋ ਗਈ।
ਨਹੀਂ ਬਾਊ, ਹੌਸਲੇ ਨਾਲ ਗੱਲ ਕਰੀਦੀ ਹੁੰਦੀ ਆ। ਇਹ ਨਹੀਂ ਵੀ ਭੁੜਕ ਡੰਡਿਓ ਪਾਰ ਪਈਦਾ ਵਾ ਵੀ ਮਾਤਾ ਨੇ ਆਹ ਗੱਲ ਕਹਿਤੀ, ਆਹ ਗੱਲ ਕਹਿਤੀ ਆ। ਉਹ ਤੇ ਨਹੁੰ ਆ, ਉਹਨੇ ਤਾਂ ਕਰਨੀਆਂ ਹੀ ਕਰਨੀਆਂ, ਤੇ ਤੂੰ ਪੁੱਤ ਵਾ, ਤੂੰ ਡਿਆ ਵਾ ਕਰਨ।
ਉਹ ਮੈਂ ਕਦੋਂ ਕੀਤੀ ਇਹ ਗੱਲ ਕੋਈ ਵੀ? ਮੈਂ ਤਾਂ ਇਕੱਲੇ ਪੈਸੇ ਹੀ ਮੰਗੇ, ਇੱਥੋਂ ਰਫੜ ਪੈ ਗਿਆ।
ਚੱਲ ਕੋਈ ਨਹੀਂ, ਹੁਣ ਮੰਮੀ ਇਹਨੂੰ ਪੈਸੇ ਕਢਾ ਕੇ 50,000 ਰੁਪਏ ਦੇ ਦਿਓ।
ਨਹੀਂ, ਪਰ ਤੈਨੂੰ ਲੈ ਚੱਲੀ ਤੇ ਬੈਂਕ ਚ ਤੇ ਕਢਾ ਲੂਗੀ ਕੋਈ ਨੀ।
ਠੀਕ ਵਾ ਨਾ? ਨਾਲ ਲੈ ਜੀਂ ਤੇ ਲੈ ਲਈਂ ਪੈਸੇ।
ਚੱਲ ਮੈਂ ਰੋਟੀ ਪਾਣੀ ਦਾ ਕਰਾਵਾਂ।
ਹੋਰ ਮੇਰੇ
ਚੱਲ ਠੀਕ ਆ। ਚੱਲ ਕੋਈ ਨਹੀਂ ਮੰਮੀ, ਹੁਣ ਮੈਂ ਸਮਝਾਤਾ ਵਾ, ਹੁਣ ਇਹਨੂੰ 50,000 ਰੁਪਈਆ ਦੇ ਦਿਓ।
ਕੋਈ ਦੇ ਦੇ।
ਕੋਈ ਨਹੀਂ, ਆਪੇ ਹਿਸਾਬ ਦਊਗਾ ਵੀ ਮੈਂ 50 ਕਿੱਥੇ ਵਰਤਿਆ ਵਾ।
ਮੈਂ ਕੀ ਅੜੀਏ, ਮੈਂ ਕੀ ਹਿਸਾਬ ਕਰਨਾ, ਨਾ ਕੀ ਕਰਨਾ, ਮੈਨੂੰ ਤੇ ਸ਼ਰਮ ਆਉਣੀ ਵੀ ਮੈਂ ਹਿਸਾਬ ਕੀ ਪੁੱਛਾਂ। ਤਾਂ ਆਪੇ ਤਰੀਕੇ ਨਾਲ ਤੁਰੇ ਰਹਿਣ ਸੱਜੇ ਸੱਜੇ, ਹੈਨਾ। ਗਾੜੀ ਉਹ ਟਰੈਕਟਰਾਂ 'ਚ ਤੇਲ ਪੈਣਾ ਵਾ, ਵਾਹੀਆਂ ਕਰਨੀਆਂ ਨੇ, ਝੋਨੇ ਬੀਜਣੇ ਨੇ, ਖਰਚੇ ਤੇ ਗਾੜੀ 50 ਦਾ ਸਰ ਜੂ ਇਹਦਾ ਪੁੱਤਾ?
ਨਹੀਂ, ਖਰਚਾ ਤਾਂ ਬਥੇਰਾ ਵਾ।
ਆਹੋ।
ਇਹ ਖੂਹ ਦੀ ਮਿੱਟੀ ਖੂਹ ਲੱਗਦੀ ਜਾਂਦੀ, ਜਿੰਨੇ ਕੱਢਣੇ ਓਨੇ ਤੇ ਫੇਰ ਅਗਲੀ ਫਸਲ ਤੇ ਲਾਉਣੇ ਪੈਂਦੇ ਆ।
ਹੁਸਨ ਹੀ ਆਈ ਵੀ ਇੰਨੇ ਇੰਨੇ ਵੱਟ ਲਏ ਤੇ ਉਹ ਆਉਂਦੇ ਦੇਖਦੇ, ਜਾਂਦੇ ਨੀ ਗੇ ਦੇਖਦੇ।
ਆਹੋ। ਚੱਲ ਕੋਈ ਗੱਲ ਨਹੀਂ, ਉਹਨਾਂ ਦੀ ਹੁਣ ਉਮਰ ਵਾ ਇਹੋ ਖਾਣ ਪੀਣ ਦੀ ਹੰਡਾਉਣ।
ਗਿਣਤੀ ਨੀ।
ਚਲੋ ਮੰਮੀ, ਬਹੋ ਤੁਸੀਂ, ਮੈਂ ਵੀ ਵੇਖਾਂ ਅੰਦਰ।
ਆ ਜਾ ਵੀ। ਰਾਤ ਰਹਿਣਾ ਵਾ ਨਾ?
ਨਹੀਂ, ਮੈਂ ਰਾਤ ਨਹੀਂ ਰਹਿਣਾ, ਮੈਂ ਚੱਲ ਜਾਣਾ ਵਾ।
ਤੇ ਅੰਦਰ ਫੇਰ ਤੂੰ ਕੀ ਵੇਖਣਾ, ਹਨੇਰਾ ਹੋ ਜਾਣਾ ਤੈਨੂੰ।
ਆਹੋ, ਨਹੀਂ, ਮੈਂ ਉਹਨੂੰ ਕਵਾਂ ਮੈਨੂੰ ਚੜ੍ਹਾ ਆ।
ਆ ਚੱਲ ਕਹਿ ਦੇ, ਆਉਂਦਾ ਵਾ ਤੇ।